महादेव। जय श्री राम। जय श्री राम जी।
ਜਲੰਧਰ ਲੋਕ ਸਭਾ ਸੀਟ ਲਈ ਮੈਨੂੰ ਨਾਮਜ਼ਦ ਕੀਤਾ ਗਿਆ, ਟਿਕਟ ਦਿੱਤੀ ਗਈ ਹੈ ਔਰ ਅੱਜ ਅਸੀਂ ਭਗਵਾਨ ਹਨੂੰਮਾਨ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਪਹਿਲੇ ਦਰਬਾਰ ਸਾਹਿਬ ਗਏ, ਦੁਰਗਾਨਾ ਜੀ ਗਏ, ਇੱਥੇ ਗਏ, ਹੁਣ ਰਾਮ ਤੀਰਥ ਜਾਣਾ, ਕਿਉਂਕਿ ਪ੍ਰਭੂ ਦੀ ਕਿਰਪਾ ਤੋਂ ਹੀ ਬਿਨਾਂ ਕੋਈ ਚੱਲਦਾ ਨਹੀਂ ਕੰਮ। ਤੇ ਮੈਂ ਇਹ ਅੱਜ ਅਰਦਾਸ ਕਾਮਨਾ ਕਰਨ ਆਏ ਹਾਂ ਕਿ ਜੋ ਪੰਜਾਬ ਦੇ ਹਾਲਾਤ ਪਿਛਲੇ 2 ਸਾਲ ਦੇ ਵਿੱਚ ਦੀ ਸਰਕਾਰ ਨੇ ਵਿਗਾੜੇ ਨੇ, ਪਰਮਾਤਮਾ ਭਗਵਾਨ ਹਨੂੰਮਾਨ ਜੀ ਰੱਬ ਸਭ ਤੇ ਮਿਹਰ ਕਰੇ, ਕਿਰਪਾ ਕਰੇ ਔਰ ਪੰਜਾਬ ਦੇ ਵਿੱਚ ਜਿਹੜਾ ਲੋਕ ਸਭਾ ਦਾ ਚੋਣ ਹੋਣ ਜਾ ਰਹੀ ਹੈ, ਇਹਦੇ ਵਿੱਚ ਸਾਡੀ ਪਾਰਟੀ ਨੂੰ ਫਤਿਹ ਮਿਲੇ।
ਟਕਸਾਲੀ ਤੁਸੀਂ ਕਾਂਗਰਸੀ ਰਹੇ ਹੋ, ਤਾਂ ਕੀ ਕਾਰਨ ਹੋਏ ਨੇ ਜਿਹੜੇ ਕਿ ਕਾਂਗਰਸ ਛੱਡਣੀ ਪਈ ਔਰ ਅਕਾਲੀ ਦਲ ਜੁਆਇਨ ਕੀਤਾ ਗਿਆ?
ਇਹ ਪਰਮਾਤਮਾ ਦਾ, ਅਕਾਲ ਪੁਰਖ ਦਾ ਆਦੇਸ਼ ਹੈ, ਜਿੱਥੇ ਕਿਸੇ ਨੇ ਜਾਣਾ ਉੱਥੇ ਜਾਣਾ ਹੀ ਹੈ। ਤੋ ਮੈਂ ਉਹਨਾਂ ਦੇ ਆਦੇਸ਼ ਮੁਤਾਬਕ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਇਆ। ਪਰਮਾਤਮਾ ਦੀ ਪ੍ਰਭੂ ਦੀ ਇਹ ਲੀਲਾ ਹੈ, ਜੋ ਚੱਲ ਰਿਹਾ ਉਹਦੇ ਨਾਲ ਜੋ ਹੋ ਰਿਹਾ ਪਰਮਾਤਮਾ ਆਪ ਕਰਵਾ ਰਿਹਾ।
ਅਕਾਲੀ ਦਲ ਹੀ ਕਿਉਂ? ਹੋਰ ਵੀ ਪਾਰਟੀਆਂ ਸੀ, ਹੋਰ ਵੀ ਚੋਇਸਿਸ ਸੀ।
ਇਹ ਮੈਂ ਜਿਵੇਂ ਕਿਹਾ, ਪਰਮਾਤਮਾ ਪ੍ਰਭੂ ਦੀ ਕਿਰਪਾ ਹੈ, ਜਿਸ ਨੇ ਜਿੱਥੇ ਭੇਜਣਾ ਉੱਥੇ ਭੇਜ ਦਿੱਤਾ। ਇਸ ਕਰਕੇ ਮੈਂ ਅਕਾਲੀ ਦਲ ਚ ਆ ਗਿਆ।
ਪਰ ਅਕਾਲੀ ਦਲ ਤੇ ਆਪਣਾ ਆਧਾਰ ਖੁਦ ਹਜੇ
ਨਹੀਂ, ਤੁਸੀਂ ਦੇਖੋ, ਧਾਰਮਿਕ ਜਗ੍ਹਾ ਜੇ ਕਹਿ ਕੇ ਇਹ ਨਹੀਂ ਕਹਿ ਖੋ ਚੁੱਕਾ ਆਧਾਰ। ਕਦੇ ਵੀ ਰਾਜਨੀਤਿਕ ਪਾਰਟੀਆਂ ਆਪਣਾ ਆਧਾਰ ਨਹੀਂ ਖੋਂਦੀਆਂ। ਠੀਕ ਆ, ਕਿਸੇ ਨੂੰ ਘੱਟ ਵੋਟ ਵੀ ਹਾਰ ਗਿਆ, ਕਿਸੇ ਨੂੰ ਵੱਧ ਵੋਟ ਵੀ ਜਿੱਤ ਗਿਆ। ਇਹ ਹੁਣ ਪੁਰਾਣੀ ਗੱਲ ਹੋ ਗਈ ਹੈ। ਹੁਣ ਅਕਾਲੀ ਦਲ ਔਰ ਕਾਂਗਰਸ ਦਾ ਜੋ ਪੰਜਾਬ ਦੇ ਵਿੱਚ ਹਾਲਾਤ ਹੋਏ ਪਿਛਲੇ ਦਿਨਾਂ ਦੇ ਵਿੱਚ, ਇਹ ਕਾਂਗਰਸ ਨੂੰ ਵੀ ਕੋਈ ਬਹੁਤੀ ਬੜ੍ਹਤ ਨਹੀਂ ਹੋਈ, ਕਾਂਗਰਸ ਦੀ ਵੀ ਹਾਰ ਹੋਈ ਆ, 78 ਤੋਂ 18 ਤੇ ਆ ਗਏ ਸੀ। ਇਸ ਕਰਕੇ ਇਹ ਚੱਲਦਾ ਰਹਿੰਦਾ ਹੈ, ਲੋਕਾਂ ਦੇ ਵਿੱਚ ਪਰਿਵਰਤਨ ਹੁੰਦਾ ਰਹਿੰਦਾ, ਹਿਰਦੇ ਪਰਿਵਰਤਨ ਵੀ ਹੁੰਦਾ ਤੇ ਲੋਕ ਜਿਹੜੇ ਆ, ਜਿਹੜਾ ਸਿਸਟਮ ਚੱਲ ਰਿਹਾ, ਜੋ ਇਸ ਵੇਲੇ ਹਾਲਾਤ ਚੱਲਦੇ, ਉਹਨਾਂ ਨੂੰ ਮੱਦੇ ਨਜ਼ਰ ਰੱਖ ਕੇ ਵੋਟ ਕਰਨ।
ਨਾਰਾਜ਼ਗੀ ਦਾ ਕਾਰਨ ਕਿਤੇ ਇਹ ਤਾਂ ਨਹੀਂ ਟਿਕਟ ਨਹੀਂ ਮਿਲੀ ਤਾਂ ਕਰਕੇ ਨਾਰਾਜ਼ ਹੋ ਗਏ?
ਮੈਂ ਦੇਖੋ, ਗੱਲ ਇਹ ਆ, 10 ਸਾਲ ਤੋਂ ਮੈਨੂੰ ਕਾਂਗਰਸ ਪਾਰਟੀ ਨੇ ਪਿੱਛੇ ਕੀਤਾ ਸੀ। ਮੈਂ ਤਾਂ 10 ਸਾਲਾਂ ਤੋਂ ਨਾਰਾਜ਼ ਕਹਿ ਸਕਦੇ ਹਾਂ ਤੁਸੀਂ, ਲੇਕਿਨ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਰਾਜਨੀਤਿਕ ਬੰਦਾ ਕਦੇ ਨਾਰਾਜ਼ ਔਰ ਨਿਰਾਸ਼ ਨਹੀਂ ਹੁੰਦਾ, ਉਹ ਚੜ੍ਹਦੀ ਕਲਾ 'ਚ ਹੀ ਰਹਿੰਦਾ।
ਪ੍ਰਚਾਰ ਸ਼ੁਰੂ ਕਰਤਾ ਜੀ? ਹਜੇ ਸ਼ੁਰੂ ਕਰਨਾ?
ਬਸ ਅੱਜ ਆਸ਼ੀਰਵਾਦ ਲੈ ਕੇ ਸ਼ੁਰੂ ਕਰ, ਅੱਜ ਸ਼ੁਰੂ ਕਰ।
ਕੀ ਅਪੀਲ ਹੈ ਜਨਤਾ ਦੀ?
ਜਨਤਾ ਦੀ ਨੂੰ ਇਹੀ ਅਪੀਲ ਹੈ ਕਿ ਪੰਜਾਬ ਦੇ ਔਰ ਦੇਸ਼ ਦੇ ਹਾਲਾਤਾਂ ਨੂੰ, ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਆ, ਇਹਦੇ ਵਿੱਚ ਦੇਸ਼ ਦੇ ਬਹੁਤ ਸਾਰੇ ਐਸੇ ਮੁੱਦੇ ਆ ਜਿਹੜੇ ਕਿ 10 ਸਾਲ ਪਹਿਲਾਂ ਬੀਜੇਪੀ ਦੀ ਸਰਕਾਰ ਨੇ ਉਜਾਗਰ ਕੀਤੇ ਸੀ, ਲੇਕਿਨ ਉਹ ਕੋਈ ਪੂਰੇ ਨਹੀਂ ਹੋਏ। ਕਦੇ ਜੁਮਲਾ ਕਹਿ ਕੇ ਉਹਨਾਂ ਨੂੰ ਪਿੱਛੇ ਟਾਲਤਾ, ਕਦੇ ਕੁਝ ਕਰ ਦਿੱਤਾ। ਇਸ ਵੇਲੇ ਦੇਸ਼ ਦੇ ਅੰਦਰ ਜੋ ਲਹਿਰ ਚੱਲ ਰਹੀ ਆ, ਉਹ ਮੈਂ ਸਮਝਦਾ ਕਿ ਦੇਸ਼ ਦੇ ਵਿੱਚ ਜਿਹੜੀ ਬੀਜੇਪੀ ਆ, ਇਹਨੂੰ ਬਦਲਣ ਦੀ ਲੋੜ ਹੈ।
ਜਲੰਧਰ ਸਮਾਰਟ ਸਿਟੀ ਹੈ, ਪਰ ਸਮਾਰਟ ਸਿਟੀ ਲੱਗਦਾ ਨਹੀਂ ਕਿਤੇ।
ਦੇਖੋ ਜੀ, ਕਿਸੇ ਤਾਂ ਅਸੀਂ ਇਹੀ ਗੱਲ ਕਰਦੇ ਹਾਂ ਕਿ ਇੰਨਾ ਪੈਸਾ ਭਾਰਤ ਸਰਕਾਰ ਕਹਿੰਦੀ ਅਸੀਂ ਦਿੱਤਾ, ਲੇਕਿਨ ਉੱਥੇ ਇੱਕ ਪੈਸਾ ਲੱਗਾ ਨਹੀਂ ਲੱਗਦਾ। ਜੋ ਆਹ 2 ਦਿਨਾਂ ਦੀ ਬਰਸਾਤ ਦੇ ਵਿੱਚ ਹਾਲਾਤ ਜਲੰਧਰ ਦੇ ਹੋਏ ਆ, ਕਿਤੇ ਸਮਾਰਟਨੈਸ ਨਜ਼ਰ ਨਹੀਂ ਆ ਰਹੀ।
ਤਾਂ ਕੀ ਕਹਿਣਾ ਫਿਰ ਤੁਸੀਂ ਇੱਕ ਪਾਸੇ?
ਨਹੀਂ, ਦੇਖੋ, ਗੱਲ ਇਹ ਆ, ਇੰਨਾ ਪੈਸਾ ਆਇਆ, ਜੇ ਉਹ ਪੈਸਾ ਆਇਆ ਕਿੱਥੇ ਗਿਆ? ਜੇ ਉਹ ਪੈਸਾ ਖੁਰਦ-ਬੁਰਦ ਹੋਇਆ ਤੇ ਸਰਕਾਰਾਂ ਦਾ ਫਰਜ਼ ਬਣਦਾ ਕਿ ਉਹਦਾ ਇਨਕੁਆਇਰੀ ਕਰਾਉਣ, ਉਹਨਾਂ ਦੇ ਜਿਹੜੇ ਦੋਸ਼ੀ ਆ ਬੰਦੇ, ਉਹਨਾਂ ਨੂੰ ਅੰਦਰ ਦੇਣ। ਇਹ ਸਾਰਾ ਮਿਲੀ ਭੁਗਤ ਜਿਹੜੀ ਆ ਉਹ ਹੋ ਰਹੀ ਹੈ।
ਜੇ ਜਲੰਧਰ ਦੀ ਜਨਤਾ ਤੁਹਾਡੇ ਤੇ ਵਿਸ਼ਵਾਸ ਕਰਦੀ ਤਾਂ ਕਿਹੜੇ ਕੰਮ
ਦੇਖੋ, 70 ਸਾਲ ਹੋ ਗਏ ਸਾਨੂੰ ਜਨਤਾ ਦੀ ਸੇਵਾ ਕਰਦਿਆਂ ਨੂੰ, ਔਰ ਇਹ ਨਹੀਂ ਹੁੰਦਾ ਕਿ ਲੋਕ ਜਿਹੜੇ ਆ ਲੋਕ ਜਾਣਦੇ ਨਹੀਂ, ਲੋਕ ਹਰ ਚੀਜ਼ ਜਾਣਦੇ ਆ। ਲੋਕਾਂ ਕੋਲ ਜਾ ਰਹੇ ਆ, ਜਾਵਾਂਗੇ।
ਕੰਮ ਕਰਨ ਵਾਲੇ ਨੇ ਜੀ ਜਲੰਧਰ ਦੇ?
ਜਲੰਧਰ 'ਚ ਇੱਕ ਤਾਂ ਸਮਾਰਟ ਸਿਟੀ ਦੀ ਤੁਹਾਨੂੰ ਜਿਹੜੀ ਗੱਲ ਹੈ, ਸਮਾਰਟ ਸਿਟੀ ਬਣਨਾ ਬਹੁਤ ਜ਼ਰੂਰੀ ਹੈ। ਜਲੰਧਰ ਹਿੰਦੁਸਤਾਨ ਦਾ, ਪੰਜਾਬ ਦਾ ਇੱਕ ਬਹੁਤ ਪ੍ਰਾਈਮ ਸ਼ਹਿਰ ਹੈ ਔਰ ਉਹਨੂੰ ਹੋਰ ਅੱਛਾ ਬਣਾਉਣ ਵਾਸਤੇ ਪੂਰਾ ਯਤਨ ਕਰਨਾ।